Ludhiana ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਨੂੰ ਚੋਣ ਪ੍ਰਚਾਰ ਵਿੱਚ ਵੋਟਰਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਮੀਟਿੰਗਾਂ ਵਿੱਚ ਜਿੱਥੇ ਲੋਕਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੰਮਾਂ ਦੀ ਸ਼ਲਾਘਾ ਕੀਤੀ ਜਾ ਰਹੀ ਹੈ, ਉੱਥੇ ਹਰ ਘਰ ਦਾ ਬਿਜਲੀ ਬਿੱਲ ਜ਼ੀਰੋ ਆਉਣ ਨਾਲ ਵੋਟਰਾਂ ਵੱਲੋਂ ਅਸ਼ੋਕ ਪਰਾਸ਼ਰ ਪੱਪੀ ਦੀ ਜਿੱਤ ਤੇ ਮੋਹਰ ਲਗਾਈ ਜਾ ਰਹੀ ਹੈ। ਗਿੱਲ ਰੋਡ ਧੂਰੀ ਲਾਈਨ ਸਥਿਤ ਬਾਬਾ ਬਾਲਕ ਨਾਥ ਮੰਦਿਰ ਮਾਤਾ ਰਾਣੀ ਦਾ ਆਸ਼ੀਰਵਾਦ ਲੈਣ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ, ਬਲਾਕ ਪ੍ਰਧਾਨ ਹਲਕਾ ਸੈਂਟਰਲ ਮਨਜੀਤ ਸਿੰਘ ਹਰਮਨ ਸਾਥੀਆਂ ਸਮੇਤ ਪਹੁੰਚੇ। ਮਾਤਾ ਰਾਣੀ ਦਾ ਆਸ਼ੀਰਵਾਦ ਲੈਣ ਉਪਰੰਤ ਅਸ਼ੋਕ ਪਰਾਸ਼ਰ ਪੱਪੀ ਨੇ ਸੰਗਤਾਂ ਵਿੱਚ ਆਪਣੇ ਵਿਚਾਰ ਰੱਖੇ। ਰਿਪੋਰਟ ਸੀਟੀ ਲਾਈਵ ਚੈਨਲ ਤੋਂ ਤਵਨਿੰਦਰ ਸਿੰਘ ਪਨੇਸਰ, ਲੁਧਿਆਣਾ।
ਜੈਕਾਰਾ ਏ ਪੌਣਾ ਹਾਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਕੇ ਸਾਰੀ ਥਕਾਵਟ ਉਤਰ ਗਈ। ਬਾਬਾ ਜੀ ਨੇ ਆਸ਼ੀਰਵਾਦ ਦਿੱਤਾ। ਪਹਿਲਾਂ ਵੀ ਆਸ਼ੀਰਵਾਦ ਇਸੇ ਬਾਬੇ ਦਾ ਵਾ, ਪੌਣਾ ਹਾਰੀ ਦਾ, ਤੇ ਹੁਣ ਵੀ ਬਾਬਾ ਜੀ ਦੇ ਚਰਨਾਂ ਦੇ ਵਿੱਚ ਸੀਸ ਝੁਕਾਇਆ ਵਾ। ਬਾਬਾ ਜੀ ਸਾਰੀ ਸੰਗਤ ਦੇ ਉੱਤੇ ਆਪਣੀ ਰਹਿਮਤ ਦਾ ਮੀਂਹ ਬਰਸਾਉਣ। ਜਿੰਨੀ ਸੰਗਤ ਅੱਜ ਬਾਬਾ ਜੀ ਦੇ ਚਰਨਾਂ ਦੇ ਵਿੱਚ ਆ ਕੇ ਗਈ ਆ ਤੇ ਜਿੰਨੀ ਹਾਜ਼ਰੀ ਭਰ ਰਹੇ ਆ, ਸਾਰੀ ਸੰਗਤ ਤੇ ਬਾਬਾ ਜੀ ਆਪਣੀ ਕਿਰਪਾ ਬਣਾ ਕੇ ਸਾਰੀ ਸੰਗਤ ਨੂੰ ਭਰਪੂਰ ਆਪਣਾ ਆਸ਼ੀਰਵਾਦ ਦਿਓ ਔਰ ਸਾਰੀ ਸੰਗਤ ਇਸੇ ਤਰ੍ਹਾਂ ਤੇਰੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਂਦੀ ਰਹੇ। ਅੱਜ ਦੇ ਇਸ ਪਾਵਨ ਦਿਹਾੜੇ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮਿਹਰਬਾਨੀ।
ਅੱਜ ਤੁਸੀਂ ਸੰਗਤਾਂ ਦੇ ਵਿੱਚ ਪਹੁੰਚੇ ਮੰਦਿਰ ਦੇ ਵਿੱਚ, ਤੇ ਸੰਗਤਾਂ ਦੇ ਕੋਲ ਪਹੁੰਚ ਕੇ ਤੁਹਾਨੂੰ ਅੱਜ ਕਿਹੋ ਜਿਹਾ ਲੱਗਿਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਸੰਗਤਾਂ ਦੇ ਰਾਹੀਂ ਤੁਹਾਨੂੰ ਉਹੀ ਆਸ਼ੀਰਵਾਦ ਮਿਲ ਰਿਹਾ ਜੋ ਐਮਐਲਏ ਦੀ ਸੀਟ ਲਈ ਮਿਲਿਆ ਸੀ?
ਦੇਖੋ, ਇਹ ਬਹੁਤ ਕਰਨੀ ਵਾਲੀ ਜਗ੍ਹਾ, ਇਤਿਹਾਸਕ ਮੰਦਿਰ ਆ ਸਾਡੇ ਸਿੱਧ ਜੋਗੀ ਬਾਬਾ ਬਾਲਕ ਨਾਥ ਦਾ। ਇੱਥੇ ਅਸੀਂ ਤਕਰੀਬਨ ਆਉਂਦੇ ਹੀ ਰਹੀਦਾ ਜਦੋਂ ਧੂਰੀ ਲਾਈਨ ਤੇ ਆਈਦਾ। ਮਨਜੀਤ ਸੂਦ ਸਾਹਿਬ, ਅਸੀਂ ਵਿਕਰਮ, ਸਾਰੇ ਮੇਰੇ ਜਿੰਨੇ ਸਾਥੀ ਆ ਇੱਥੇ ਦੇ, ਇਹ ਜਦੋਂ ਮੈਨੂੰ ਬੁਲਾਉਂਦੇ ਆ ਮੈਂ ਉਸੇ ਵੇਲੇ ਇੱਥੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਆਉਂਦੇ ਆ। ਪੌਣਾ ਹਾਰੀ ਦਾ ਆਸ਼ੀਰਵਾਦ ਤਾਂ ਜਿਹਨੂੰ ਮਿਲ ਜਾਂਦਾ ਉਹਦਾ ਵੈਸੇ ਹੀ ਦੁੱਖੜੇ ਕੱਟੇ ਜਾਂਦੇ ਆ। ਇਸ ਕਰਕੇ ਇਹ ਇਤਿਹਾਸਕ ਮੰਦਿਰ ਆ। ਅਸੀਂ ਸਾਰੇ ਜਿੰਨੇ ਵੀ ਮੇਰੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਆ, ਸਾਰੇ ਇੱਥੋਂ ਆਸ਼ੀਰਵਾਦ ਲੈਂਦੇ ਆ। ਮੈਂ ਵੀ ਇੱਥੋਂ ਆਸ਼ੀਰਵਾਦ ਲੈ ਕੇ ਪਹਿਲਾਂ ਵੀ ਗਿਆ, ਹੁਣ ਵੀ ਆਸ਼ੀਰਵਾਦ ਲੈਣ ਲਈ ਆਇਆ।
ਤੇ ਲੁਧਿਆਣਾ ਵਾਸੀਆਂ ਨੂੰ ਤੁਸੀਂ ਸਿਟੀ ਲਾਈਵ ਚੈਨਲ ਦੇ ਜ਼ਰੀਏ ਐਮਪੀ ਦੇ ਆਪਣੇ ਉਮੀਦਵਾਰ ਵਜੋਂ ਕੀ ਕਹਿਣਾ ਚਾਹੋਗੇ?
ਇਹੀ ਕਹਾਂਗੇ ਵੀ ਆਓ, ਜਿਵੇਂ ਪਹਿਲਾਂ ਐਮਐਲਏ ਵੇਲੇ ਸੇਵਾ ਕੀਤੀ ਆ, ਹੁਣ ਵੀ ਉਸੇ ਤਰ੍ਹਾਂ ਹੀ ਆਓ ਲੋਕਾਂ ਦੀ ਸੇਵਾ ਕਰੀਏ। ਰਾਜਨੀਤੀ ਧੰਦਾ ਨਹੀਂ, ਸੇਵਾ ਵਾ। ਸੇਵਾ ਕਰਕੇ ਮਾਲਕ ਆਪਣੇ ਆਪ ਸੁਣਦਾ। ਜੇ ਪਹਿਲਾਂ ਐਮਐਲਏ ਤੌਰ ਤੇ ਸੇਵਾ ਕੀਤੀ, ਪਾਰਟੀ ਨੇ ਉਹੀ ਸੇਵਾ ਦੇਖਦੇ ਹੋਏ ਅੱਜ ਨੌ ਹਲਕਿਆਂ ਦਾ ਸੇਵਾਦਾਰ ਬਣਾਇਆ। ਬਾਬਾ ਅੱਗੇ ਵੀ ਇਸੇ ਤਰ੍ਹਾਂ ਹੀ ਸੇਵਾ ਕਰਾਂਗੇ, ਬਾਬਾ ਅੱਗੇ ਵੀ ਕਿਰਪਾ ਰੱਖੂਗਾ।
ਤੇ ਅੱਜ ਅਰਵਿੰਦ ਕੇਜਰੀਵਾਲ ਜੀ ਦੀ ਜ਼ਮਾਨਤ ਹੋਣ ਤੇ ਤੁਸੀਂ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਦੇਖੋ, ਸੱਚੇ ਨੇ ਤਾਂ ਸੱਚਾ ਹੀ ਰਹਿਣਾ, ਝੂਠਿਆਂ ਦੀਆਂ ਅਦਾਲਤਾਂ ਦੇ ਵਿੱਚ ਕਦੇ ਇਨਸਾਫ ਨਹੀਂ ਹੋਇਆ। ਇਹ ਮੋਦੀ ਦੀ ਤਾਨਾਸ਼ਾਹੀ ਦੇ ਮੂੰਹ ਦੇ ਉੱਤੇ ਸਾਡੀ ਮਾਨਯੋਗ ਕੋਰਟ ਨੇ ਉਹਨੂੰ ਦੱਸਿਆ ਵਾ ਵੀ ਤੂੰ ਝੂਠਾ ਵਾ ਕਿ ਅਰਵਿੰਦ ਕੇਜਰੀਵਾਲ ਸੱਚਾ ਵਾ, ਜ਼ਮਾਨਤ ਲੈ ਕੇ ਬਾਹਰ ਭੇਜਿਆ ਵਾ। ਹੁਣ ਪ੍ਰਚਾਰ ਕਰਦੇ ਮੋਦੀ ਦਾ, ਹੁਣ ਜ਼ੀਰੋ ਬਣਨਾ।
ਤੇ ਜੇਕਰ ਦੇਖਿਆ ਜਾਵੇ ਅ, ਸਰਦਾਰ ਰਵਨੀਤ ਸਿੰਘ ਬਿੱਟੂ ਨੇ ਜਿਸ ਤਰ੍ਹਾਂ ਪਾਰਟੀ ਬਦਲੀ ਹੈ ਤੇ ਇਹ ਰਾਜਨੀਤੀ ਦੇ ਵਿੱਚ ਸਿਆਸਤ ਦੀ ਜਿਹੜੀ ਅ, ਭੁੱਖ ਹੈ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹਨਾਂ ਲੋਕਾਂ ਨੇ ਰਾਜਨੀਤੀ ਧੰਦਾ ਬਣਾ ਲਿਆ। ਰਾਜਨੀਤੀ ਧੰਦਾ ਨਹੀਂ, ਰਾਜਨੀਤੀ ਸੇਵਾ ਵਾ। ਬੰਦਾ ਸੇਵਾ ਭਾਵਨਾ ਨਾਲ ਕਰੇ। ਜਦੋਂ ਸਮਾਂ ਆ ਗਿਆ, ਦਸ ਸਾਲ ਉਹਨੇ ਲੁਧਿਆਣੇ ਦੇ ਲੋਕਾਂ ਨੇ ਮਾਣ ਬਖਸ਼ਿਆ ਉਹਨੂੰ, ਕਦੇ ਉਹਨੇ ਪੌਣੇ ਪੰਜ ਸਾਲ ਟੈਲੀਫੋਨ ਨਹੀਂ ਚੱਕਿਆ, ਫੇਰ ਆ ਜਾਂਦਾ ਵੋਟਾਂ ਲੈਣ ਲਈ। ਹੁਣ ਤਾਂ ਉਦੋਂ ਵੀ ਜ਼ਿਆਦਾ ਟੱਪ ਗਿਆ, ਪਾਰਟੀ ਬਦਲ ਕੇ ਅੱਜ ਉੱਥੇ ਬੀਜੇਪੀ ਦੇ ਦਫ਼ਤਰ ਕਹਿੰਦਾ ਮੈਂ ਸੁੱਤਾ ਪਿਆ। ਕਿ ਉਹ ਟੈਕਸ ਦੇਣਾ ਨਹੀਂ ਹੁੰਦਾ? ਟੈਕਸ ਤਾਂ ਪ੍ਰਧਾਨ ਮੰਤਰੀ ਵੀ ਦਿੰਦਾ ਵਾ, ਇਹ ਪ੍ਰਧਾਨ ਮੰਤਰੀ ਨਾਲੋਂ ਵੀ ਉੱਤੇ ਆ। ਜੇ ਅੱਜ ਤੂੰ ਸਗੋਂ ਇਹਦੀ ਪਹਿਲੀ ਪਹਿਲਾ ਇਹਦਾ ਇਨਕੁਆਰੀ ਹੋਣੀ ਚਾਹੀਦੀ ਆ ਵੀ ਇੱਕ ਸੰਸਦ ਜਦੋਂ ਹੋ ਕੇ ਜਿਹਨੇ ਲੋਕਾਂ ਨੂੰ ਇਨਸਾਫ ਦੇਣਾ, ਲੋਕਾਂ ਦੀ ਸੇਵਾ ਕਰਨੀ ਆ, ਉਹ ਨਹੀਂ ਪੈਸੇ ਜਮ੍ਹਾਂ ਕਰਾਊਗਾ ਟੈਕਸ ਦੇ ਡੇਢ ਦੋ ਕਰੋੜ ਰੁਪਈਆ, ਨਾਲੇ ਇੰਨੇ ਪੈਸੇ ਇੱਕਦਮ ਇਕੱਠੇ ਇਹਦੇ ਕੋਲ ਕਿੱਥੋਂ ਆ ਗਏ? ਇਹਦੀ ਵੀ ਇਨਕੁਆਰੀ ਹੋਣੀ ਚਾਹੀਦੀ ਹੈ ਇਸ ਗੱਲ।